ਸ੍ਰੀ ਅਨੰਦਪੁਰ ਸਾਹਿਬ ਨੂੰ ਘੇਰਾ ਬੰਦੀ ਦੇ ਕਾਰਨ ਕੀ ਰਹੇ ਹਨ? ਆਓ ਸੰਖੇਪ ਦੇ ਨਾਲ ਇਤਿਹਾਸ ਤੋਂ ਜਾਣੂ ਹੁੰਦੇ ਹਾਂ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਗੁਰਦੇਵ ਜੀ ਦੇ ਇਹਨਾਂ ਹੁਕਮਾਂ ਨੇ ਭਾਰਤੀ ਜਨਤਾ ਵਿੱਚ ਐਸਾ ਜੋਸ਼ ਭਰਿਆ ਕਿ ਹੁਣ ਖਾਲਸਾ ਸੁਤੰਤਰ ਰੂਪ ਵਿੱਚ ਜ਼ਾਲਮ ਨਾਲ ਲੋਹਾ ਲੈਣ ਲੱਗ ਪਿਆ ਸੀ। ਇਹ ਬਾਈ ਧਾਰੀਏ ਹਿੰਦੂ ਰਾਜੇ ਨਹੀਂ ਸਨ ਚਾਹੁੰਦੇ ਕਿ ਦਸ਼ਮੇਸ਼ ਪਿਤਾ ਜੀ ਦੀ ਰਹਿਨਮਾਈ ਹੇਠ ਆਮ ਜਨਤਾ ਦੀ ਇਹ ਤਾਕਤ ਫੜ ਰਹੀ ਸ਼ਕਤੀ ਉਹਨਾਂ ਦੇ ਐਸ਼ ਪ੍ਰਸਤੀ ਦੇ ਰਾਜ ਲਈ ਕਿਸੇ ਕਿਸਮ ਦਾ ਖਤਰਾ ਬਣੇ। ਉਹਨਾਂ ਨੂੰ ਇਹ ਭਾਸ ਰਿਹਾ ਸੀ ਕਿ ਅਸਲ ਮਾਇਨਿਆਂ ਵਿੱਚ ਲੋਕ ਰਾਜ ਉੱਭਰਨ ਵਾਲਾ ਹੈ, ਭਾਵ ਇਹ ਰਾਜ ਜੋ ਰਾਜਿਆਂ ਦਾ ਨਾ ਹੋ ਕੇ ਲੋਕਾਂ ਵੱਲੋਂ ਕੇਵਲ ਲੋਕਾਂ ਲਈ ਹੋਵੇ। ਇਸ ਲੋਕ ਰਾਜ ਦੀ ਸਥਾਪਤੀ ਲਈ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਆਪੇ ਗੁਰਚੇਲਾ ਦੀ ਰੀਤ ਜਗਤ ਦੇ ਸਾਹਵੇਂ ਪੰਚ ਪ੍ਰਣਾਲੀ ਦੇ ਰੂਪ ਵਿੱਚ ਸੋਲਾਂ ਸੌ ਨੜਿਨਵੇਂ ਈਸਵੀ ਨੂੰ ਵਿਸਾਖੀ ਨੂੰ ਪ੍ਰਤੱਖ ਰੂਪ ਵਿੱਚ ਦਰਸਾ ਕੇ ਇਹ ਸੁਨੇਹਾ ਜੱਗ ਜ਼ਾਹਰ ਕਰ ਦਿੱਤਾ ਸੀ ਕਿ ਭਾਵੇਂ ਇਸ ਲੋਕ ਸ਼ਕਤੀ ਦੀ ਸਰਪ੍ਰਸਤੀ ਦਸ਼ਮ ਗੁਰੂ ਜੋਤੀ ਕਰ ਰਹੀ ਹੈ, ਪਰ ਅਸਲੀਅਤ ਵਿੱਚ ਇਹ ਰਾਜ ਲੋਕ ਰਾਜੀ ਹੋਵੇਗਾ, ਜਿਸ ਤਹਿਤ ਰਜਵਾੜਾ ਸ਼ਾਹੀ ਦਾ ਖਾਤਮਾ ਜਲਦੀ ਹੋਣ ਵਾਲਾ ਹੈ। ਇਸ ਉੱਭਰ ਰਹੀ ਲੋਕ ਸ਼ਕਤੀ ਦਾ ਕੇਂਦਰ ਬਾਜਾਂ ਵਾਲੇ ਅਤੇ ਉਸ ਦੀ ਅਨੰਦਪੁਰੀ ਸੀ। ਭਾਵੇਂ ਨਿਰਭਉ ਅਤੇ ਨਿਰਵੈਰ ਗੁਰਦੇਵ ਜੀ ਵੱਲੋਂ ਬਿਨਾਂ ਸ਼ੱਕ ਇਹ ਸ਼ਕਤੀ ਕੇਵਲ ਜ਼ੁਲਮ ਅਤੇ ਜ਼ਾਲਮ ਦਾ ਖਾਤਮਾ ਕਰਨ ਲਈ ਸਥਾਪਿਤ ਕੀਤੀ ਗਈ ਸੀ, ਪਰ ਪਹਾੜੀ ਰਾਜੇ ਖਾਸ ਕਰਕੇ ਕਹਿਲੂਰ ਦਾ ਰਾਜਾ ਭੀਮ ਚੰਦ ਇਸ ਨੂੰ ਆਪਣੇ ਲਈ ਖਤਰਾ ਸਮਝ ਰਿਹਾ ਸੀ, ਜਿਸ ਕਰਕੇ ਉਹ ਅਨੰਦਪੁਰ ਦੇ ਵਾਸੀ ਸਤਿਗੁਰੂ ਜੀ ਨਾਲ ਬਿਨਾਂ ਕਾਰਨ ਗਹਿਰੀ ਈਰਖਾ ਰੱਖ ਕੇ ਜ਼ਿਆਦਤੀਆਂ ਕਰ ਰਿਹਾ ਸੀ। ਇਸ ਕਹਿਲੂਰ ਦੇ ਰਾਜੇ ਭੀਮ ਚੰਦ ਦੀ ਸ਼ਹਿ 'ਤੇ ਛੋਟੇ-ਮੋਟੇ ਹੋਰ ਰਜਵਾੜੇ ਅਕਾਰਨ ਹੀ ਗੁਰੂ ਘਰ ਦੀਆਂ ਨਿਰਮਲ ਅਤੇ ਨਿਰਵੈਰ ਸੰਗਤਾਂ ਲਈ ਹਰ ਆਏ ਦਿਨ ਨਵੀਆਂ ਮੁਸ਼ਕਲਾਂ ਖੜ੍ਹੀਆਂ ਕਰਨ ਲਈ ਤਤਪਰ ਰਹਿੰਦੇ ਸਨ। ਭਾਵੇਂ ਸਮੇਂ-ਸਮੇਂ ਇਹਨਾਂ ਨੂੰ ਮੂੰਹ ਦੀ ਖਾਣੀ ਪਈ, ਪਰ ਆਪਣੀਆਂ ਈਰਖਾ ਨਾਲ ਭਰੀਆਂ ਬੇਹੂਦਾ ਹਰਕਤਾਂ ਤੋਂ ਬਾਜ਼ ਆਉਣ ਦੀ ਥਾਂ ਇਹ ਸਤਿਗੁਰੂ ਜੀ ਦੀ ਹਊ ਪਰੇ ਦੀ ਨੀਤੀ ਨੂੰ ਖਾਲਸੇ ਦੀ ਕਮਜ਼ੋਰੀ ਮੰਨਣ ਦਾ ਭਰਮ ਪਾਲਣ ਲੱਗ ਪਏ ਸਨ। ਨਿਰਵੈਰ ਸਤਿਗੁਰੂ ਜੀ ਦੇ ਮਨ ਵਿੱਚ ਕਿਸੇ ਲਈ ਵੀ ਵੈਰ ਭਾਵਨਾ ਨਹੀਂ ਸੀ, ਪਰ ਇਹਨਾਂ ਰਾਜਿਆਂ ਨੇ ਖਾਲਸਾਈ ਵੇਗ ਨੂੰ ਰੋਕਣ ਲਈ ਗੁਰਦੇਵ ਜੀ ਨਾਲ ਅਕਾਰਨ ਹੀ ਭੰਗਾਣੀ ਅਤੇ ਪਹਿਲੇ ਯੁੱਧ ਸਮੇਤ ਤਕਰੀਬਨ ਦਸ ਲੜਾਈਆਂ ਕੀਤੀਆਂ, ਜਿਨ੍ਹਾਂ ਵਿੱਚ ਇਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਰਹਿਨੁਮਾਈ ਹੇਠ ਪ੍ਰਚੰਡ ਹੋ ਰਹੀ ਸੀ ਜਨ ਸ਼ਕਤੀ ਅਥਵਾ ਖਾਲਸਾ ਸ਼ਕਤੀ ਨੂੰ ਆਪਣੀ ਅਥਾਹ ਫੌਜੀ ਸ਼ਕਤੀ ਅਤੇ ਕਪਟ ਚਾਲਾਂ ਨਾਲ ਰੰਚਕ ਵੀ ਹਿਲਾ ਨਾ ਸਕੇ। ਇਸ ਤਰ੍ਹਾਂ ਬਾਈ ਧਾਰ ਦੇ ਰਾਜਿਆਂ ਦਾ ਇਹ ਜੁੱਟ ਅੰਦਰੋਂ ਅੰਦਰੀ ਸਤਿਗੁਰੂ ਜੀ ਤੋਂ ਪੂਰੀ ਤਰ੍ਹਾਂ ਭੈ ਭੀਤ ਹੋ ਚੁੱਕਾ ਸੀ। ਖਾਲਸਾ ਰੂਪ ਵਿੱਚ ਕਲਗੀਧਰ ਪਿਤਾ ਜੀ ਦੀ ਸਰਪ੍ਰਸਤੀ ਹੇਠ ਇੱਕ ਜੁੱਟ ਹੋਈ ਸ਼ਕਤੀ ਦਾ ਵੇਗ ਜਦ ਜਵਾਹਰ ਭਾਟੇ ਦੇ ਰੂਪ ਵਿੱਚ ਪ੍ਰਗਟ ਹੋਣ ਲੱਗਾ, ਤਦ ਆਪਣੇ ਸੌੜੇ ਨਿੱਜੀ ਹਿੱਤਾਂ ਦੀ ਰਖਵਾਲੀ ਲਈ ਜਨਤਾ ਉੱਪਰ ਜ਼ੁਲਮ ਕਰਨ ਵਾਲੀ ਪਹਾੜੀ ਰਾਜਿਆਂ ਦੀ ਇਸ ਜੁੰਡਲੀ ਨੇ ਆਪਣੀ ਹੀ ਸਿਧਾਂਤਕ ਵਿਰੋਧੀ ਮੁਗਲੀਆ ਸਲਤਨਤ ਨਾਲ ਹੱਥ ਮਿਲਾ ਕੇ ਇਸ ਖਾਲਸਾ ਸ਼ਕਤੀ ਨੂੰ ਖਤਮ ਕਰਨ ਦੇ ਲਈ ਮਨਸੂਬਿਆਂ ਦੀ ਆਰੰਭਤਾ ਕਰ ਦਿੱਤੀ। ਕੇਂਦਰੀ ਜ਼ਾਲਮ ਸ਼ਕਤੀ ਭਾਵੇਂ ਮੁਗਲੀਆ ਸਰਕਾਰ ਸੀ, ਪਰ ਉਸ ਵੱਡੀ ਸ਼ਕਤੀ ਦੇ ਭਾਰਤੀ ਵਾਸੀਆਂ ਨੂੰ ਜਲੀਲ ਕਰਕੇ ਗੁਲਾਮ ਰੱਖਣ ਦੇ ਮਨਸੂਬਿਆਂ ਨੂੰ ਕਾਮਯਾਬ ਕਰਨ ਲਈ ਜੋ ਜ਼ੁਲਮੀ ਹੱਥ ਸਨ, ਉਹ ਇਹਨਾਂ ਰਜਵਾੜਿਆਂ ਦੇ ਰੂਪ ਵਿੱਚ ਸਨ। ਜੇ ਕੇਂਦਰੀ ਜ਼ਾਲਮ ਸ਼ਕਤੀ ਨੂੰ ਤਹਿਸ ਨਹਿਸ ਕਰਕੇ ਫਿਜ਼ਾ ਵਿੱਚ ਆਜ਼ਾਦੀ ਦੀ ਸੁਗੰਧੀ ਪ੍ਰਗਟਾਉਣੀ ਸੀ, ਤਾਂ ਜ਼ਾਲਮ ਦੀਆਂ ਇਹ ਬਾਹਾਂ ਭੰਨਣਾ ਸਮੇਂ ਦੀ ਅਤਿਅੰਤ ਤੀਬਰ ਲੋੜ ਸੀ। ਆਖਿਰ ਜ਼ਾਲਮ ਮੁਗਲੀਆ ਸਲਤਨਤ ਅਤੇ ਉਸਦੇ ਸਹਿਯੋਗੀ ਹੋ ਰਹੇ ਇਹਨਾਂ ਪਹਾੜੀ ਰਾਜਿਆਂ, ਜਿਨ੍ਹਾਂ ਨੂੰ ਬਾਈ ਧਾਰ ਦੇ ਰਾਜੇ ਵੀ ਕਿਹਾ ਜਾਂਦਾ ਹੈ, ਦੇ ਕੀਤੇ ਜਾ ਰਹੇ ਅੱਤਿਆਚਾਰ ਦੇ ਖਾਤਮੇ ਲਈ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਖਾਲਸੇ ਨੂੰ ਆਪਣੀ ਸਰਪ੍ਰਸਤੀ ਵਾਲੀ ਖੁੱਲ੍ਹ ਦੇ ਕੇ ਜ਼ਾਲਮ ਲਈ ਵੰਗਾਰ ਘੱਤ ਮਾਰੀ ਸੀ, ਜਿਸ ਨੂੰ ਸਰਦਾਰ ਰਤਨ ਸਿੰਘ ਭੰਗੂ ਨੇ ਸ੍ਰੀ ਗੁਰੂ ਪੰਥ ਪ੍ਰਕਾਸ਼ ਵਿੱਚ ਇਸ ਤਰ੍ਹਾਂ ਦਰਜ ਕੀਤਾ ਹੈ ਕਿ ਕਈ ਬਾਰ ਸਿੰਘਣ ਲਏ ਲੂਟ, ਕਮਲੋਟ ਆਦਿ ਸਭ ਕਰ ਲਈ ਛੂਟ। ਚੱਖੀ ਕਮਲੋਟ ਪਿੰਡ ਲੀਨੇ ਮਾਰ, ਦੂਣ ਟਿੱਬੇ ਕਰ ਦੀਨੇ ਖੁਆਰ।
ਇਸ ਤਰ੍ਹਾਂ ਉਚਾਰਨਾ ਕੀਤਾ। ਹੁਣ ਖਾਲਸੇ ਦੰਦ ਖੱਟੇ ਕਰਾ ਕੇ ਸ਼ਰਮਿੰਦਗੀ ਦੇ ਮਾਰੇ ਦਿੱਲੀ ਦਰਬਾਰ ਜਾ ਫਰਿਆਦ ਹੋਈ ਅਤੇ ਗੁਰੂ ਘਰ ਪ੍ਰਤੀ ਔਰੰਗਜ਼ੇਬ ਨੂੰ ਭੜਕਾਉਣ ਲੱਗੇ ਕਿ ਸ਼ਾਹ ਜੀ, ਜਾਂ ਤਾਂ ਸਾਡੀ ਮਦਦ ਕਰਕੇ ਸਾਡੇ ਰਾਹੀਂ ਕਾਇਮ ਇਸ ਤੁਹਾਡੇ ਰਾਜ ਭਾਗ ਦੀ ਮਦਦ ਕਰੋ, ਨਹੀਂ ਤਾਂ ਅਸੀਂ ਤੁਹਾਨੂੰ ਤੁਹਾਡੀ ਮੁਗਲ ਸਰਕਾਰ ਦਾ ਟੈਕਸ ਭਰਨ ਤੋਂ ਅਸਮਰੱਥ ਹਾਂ ਅਤੇ ਇਹ ਜਜ਼ੀਆ ਜਾਂ ਟੈਕਸ ਆ ਅਸੀਂ ਖਾਲਸੇ ਨੂੰ ਭਰਨ ਲਈ ਮਜਬੂਰ ਹੋ ਜਾਵਾਂਗੇ। ਅਜਿਹੀਆਂ ਹੋਰ ਚੁੱਕ ਵਾਲੀਆਂ ਗਲਤ ਬਿਆਨੀ ਜਦ ਕਹਿਲੂਰੀ ਰਾਜੇ ਭੀਮ ਚੰਦ ਅਤੇ ਉਸਦੇ ਸਹਿਯੋਗੀਆਂ ਨੇ ਔਰੰਗਜ਼ੇਬ ਦੇ ਕੰਨ ਭਰਨ ਲਈ ਕੀਤੀਆਂ ਤਾਂ ਉਹ ਕਾਫੀ ਚਿੰਤਾਤੁਰ ਹੋ ਗਿਆ। ਕਹਿਲੂਰ ਦੇ ਰਾਜੇ ਦੀ ਅਗਵਾਈ ਹੇਠ ਪਹਾੜੀ ਰਾਜਿਆਂ ਵੱਲੋਂ ਇਸ ਸਾਰੀ ਗਲਤ ਚੁੱਕ ਦਾ ਨਤੀਜਾ ਇਹ ਹੋਇਆ ਕਿ ਬਹੁਤ ਵੱਡੀ ਤਾਦਾਦ ਵਿੱਚ ਦਿੱਲੀ ਦੀ ਸੈਨਾ, ਜੋ ਕਾਬਲ ਅਤੇ ਖੈਬਰ ਵਾਲੇ ਪਾਸੇ ਤੋਂ ਹਿੰਦੁਸਤਾਨ ਦੀ ਰਖਵਾਲੀ ਲਈ ਤਾਇਨਾਤ ਸੀ, ਉਸ ਨੂੰ ਗੁਰੂ ਸਾਹਿਬ ਉੱਪਰ ਹਮਲਾ ਕਰਨ ਲਈ ਫੁਰਮਾਨ ਜਾਰੀ ਕੀਤਾ ਗਿਆ।